ਹਾਂਜੀ ਮਿੱਤਰੋ, ਕੀ ਹਾਲ ਚਾਲ ਆ ਜੀ? ਸਾਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ ਜੀ। ਸਾਰੇ ਵੀਰਾਂ ਦੇ ਘਰ ਪਰਿਵਾਰ ਕਬੂਤਰ ਠੀਕ ਠਾਕ ਹੋਣਗੇ। ਲੋ ਮਿੱਤਰੋ, ਆਹ ਕਬੂਤਰ ਆਪਣਾ ਬਾਜੀਆਂ ਛੁੱਟਿਆ, ਦੋ ਬਾਜੀਆਂ ਛੁੱਟਿਆ ਬਈ। ਇਹ ਪਿਓਰ ਆ ਮੀਰਾ, ਜਮਾ ਪਿਓਰ ਸੌ ਪਰਸੈਂਟ। ਪਹਿਲੀ ਵਾਰ ਉੱਡਿਆ ਬਈ ਇਹ ਸਗਰਾਣੇ ਮੋਟਰਸਾਈਕਲ ਤੇ। ਉਦਣ ਬਈ ਹਨੇਰੀ ਜਿਹੀ ਆ ਗਈ, ਐਂਡ ਤੇ ਹਰ ਗਿਆ ਇਹ। ਇਹਦੇ ਹੁੰਦੇ ਸੀ ਕਾਲੀ ਲਾਲ ਲੀਕ, ਕਾਲਾ ਲਾਲ ਡੰਡਾ ਬਈ ਹੈ। ਦੂਜੀ ਬਾਈ ਛੱਡਿਆ ਬੜਿੰਗਾ, ਠੀਕ ਆ ਬਈ। ਉਦਣ ਨਾ ਤੜਕੇ ਗਰਮੀ ਬਾਹਲੀ ਸੀ, ਤੜਕੇ ਪਾਣੀ ਰੋਕ ਕੇ ਬਹਿ ਗਏ ਬਈ ਇਹ। ਇਹ ਉਹ ਕਬੂਤਰ ਆ ਬਈ, ਇਹ ਬੱਚਿਆਂ ਨੂੰ ਰੱਖਣ ਵਾਲੇ, ਇਹ ਵੇਚਣੇ ਆ ਬਈ ਸਾਰੇ ਕਬੂਤਰ ਜਿਹੜੇ ਜਿਹੜੇ ਤੁਹਾਨੂੰ ਵਿਖਾਉਣੇ ਆ, ਠੀਕ ਆ ਬਈ। ਇਹ ਕਬੂਤਰ ਹੈਗੇ ਬਈ ਭੂਰੀ ਮਾਹੂਆਣੇ ਵਾਲੇ ਦੇ, ਠੀਕ ਹੈ ਜੀ। ਲੋ ਮਿੱਤਰੋ, ਜਿਹੜੇ ਆ ਹਰਗੋਬਿੰਦ ਤੇ ਮੀਰਾ ਵਾਲੇ ਕਬੂਤਰ ਆ ਬਈ, ਚਿੱਟੀਆਂ ਅੱਖਾਂ ਵਾਲੇ, ਆਪ ਵੱਡਾ ਕਬੂਤਰ ਆ ਬਈ, ਪਿਓਰ ਜਮਾਂ, ਠੀਕ ਆ। ਤੇ ਇਹ ਆਪ ਵੀ ਬਾਜੀਆਂ ਛੁੱਟਿਆ ਬਈ ਦੋ, ਠੀਕ ਆ ਬਈ। ਇਹਦਾ ਹੁੰਦਾ ਸੀ ਲਾਲ ਬਗਲ ਤੇ ਕਾਲਾ ਡੰਡਾ ਹੁੰਦਾ ਸੀ ਬਈ। ਇਹ ਪਿਓਰ ਕਬੂਤਰ ਆ ਬਈ ਹਰਗੋਬਿੰਦ ਤੇ ਮੀਰਾ ਵਾਲੇ, ਚਿੱਟੀਆਂ ਅੱਖਾਂ ਵਾਲੇ ਵੱਜਦੇ ਜਿਹੜੇ ਉਹ, ਠੀਕ ਆ। ਤੇ ਪਹਿਲੀ ਬਾਜੀ ਬਈ ਛੱਡਿਆ ਇਹ ਲੱਖੀ ਸਰ, ਉਦਣ ਹਰ ਗਿਆ ਬਈ, ਅੱਛੀ ਦਸ ਦੂਸ ਤੇ ਬਹਿ ਗਏ ਹੇਠ ਤੇ ਉਹਦੇ ਇਹਦੇ ਹੁੰਦਾ ਸੀ ਲਾਲ ਬਗਲ ਕਾਲਾ ਡੰਡਾ ਦੂਜੇ ਪਾਸੇ। ਫਿਰ ਦੂਜੀ ਬਾਜੀ ਛੱਡਿਆ ਇਹ ਲੈਪੋ, ਉਦਣ ਬਈ ਬਾਜੀ ਵੀ ਜਿੱਤੀ ਇਹਨੇ, ਆਪਣੇ ਪੈਸੇ ਵੀ ਲੱਗੇ ਸੀ ਪੱਚੀ ਪੱਚੀ ਹਜ਼ਾਰ। ਤੇ ਇਹਦੇ ਦੂਜੇ ਪਾਸੇ ਵੀ ਡੰਡਾ ਕਰਤਾ ਸੀ ਬਈ, ਦੋਨੇ ਡੰਡੇ ਕਾਲੇ ਤੇ ਬਗਲ ਲਾਲ, ਠੀਕ ਆ। ਉਦਣ ਬਈ ਇਹ ਇਕੱਲਾ ਢਾਂਗੀ ਤੇ ਬੈਠਾ ਵੀ ਜਿੱਤ ਕੇ, ਠੀਕ ਆ। ਤੇ ਪੱਚੀ ਹਜ਼ਾਰ ਰੁਪਈਆ ਵੀ ਜਿੱਤਿਆ ਬਈ ਇਹਨੇ। ਇਹ ਉਹ ਕਬੂਤਰ ਆ ਬਈ ਵੱਡਾ ਮੀਰਾ ਵਾਲਾ, ਚਿੱਟੀਆਂ ਅੱਖਾਂ ਵਾਲੇ ਵੱਜਦੇ ਜਿਹੜੇ ਬਈ, ਕਰੋ ਚੈੱਕ। ਆਹ ਖੰਭ ਕਾਲੇ ਆ ਬਈ, ਪੈਰ ਚੈੱਕ ਕਰ ਲਓ ਜੀ। ਇਹ ਵੀ ਇਹ ਵੀ ਕਬੂਤਰ ਆਪਾਂ ਵੇਚਣੇ ਆ ਬਈ। ਲਓ ਮਿੱਤਰੋ, ਜਿਹੜਾ ਤੁਹਾਨੂੰ ਹੁਣ ਕਬੂਤਰ ਵਿਖਾਇਆ ਸੀਗਾ ਚਿੱਟੀਆਂ ਅੱਖਾਂ ਵਾਲਾ ਵੱਡਾ ਹਨਾ, ਹਰਗੋਬਿੰਦ ਮੀਰਾ ਵਾਲਾ ਚਿੱਟੀਆਂ ਅੱਖਾਂ ਆ, ਉਹਦਾ ਪੋਤਾ ਬਈ ਰੱਖਿਆ। ਇਹ ਆਪ ਵੀ ਬਾਜ਼ੀਆਂ ਸੁੱਟਿਆ ਬਈ, ਚਾਰ ਬਾਜ਼ੀਆਂ ਸੁੱਟਿਆ ਇਹ। ਇਹਦੇ ਰੰਗ ਹੁੰਦਾ ਸੀ ਲਾਲ ਘੰਡ ਲਾਲ ਟੌਰੀ, ਠੀਕ ਆ। ਇਹ ਪਿੰਡ ਕੁੱਤਿਆਂ ਵਾਲੀ ਉੱਡਿਆ ਬਈ, ਉਦੋਂ ਬਾਜੀ ਸਾਂਝੀ ਹੋ ਗਈ ਸੀ, ਉੱਡਿਆ ਬਹੁਤ ਚੰਗਾ, ਠੀਕ ਆ। ਬਹੁਤ ਚਿਰ ਦੀ ਗੱਲ ਹੈ ਜੀ ਇਹ, ਬਾਈ ਨੂੰ ਪਤਾ ਬਾਕੀ ਦੂਜੀਆਂ ਬਾਜ਼ੀਆਂ। ਤੇ ਕਰੋ ਚੈੱਕ ਬਾਈ, ਬਹੁਤ ਪੁਰਾਣਾ ਕਬੂਤਰ ਇਹ ਵੀ, ਉਹਦਾ ਪੱਠਾ ਬਾਈ, ਤੇ ਰੱਖਿਆ ਹੈ ਬੱਚਿਆਂ ਨੂੰ, ਠੀਕ ਆ। ਕਰੋ ਚੈੱਕ ਬਾਈ।
ਲਓ ਮਿੱਤਰੋ, ਆਹ ਕਬੂਤਰ ਵੇਖੋ ਜੀ, ਦੋਨੇ ਹਰੀਆਂ ਅੱਖਾਂ, ਲਾਲ ਸਿਰਾ, ਕਾਲੀ ਨੋਕ, ਕੱਲੀ ਹਰੀ ਪੂਛ ਬਈ। ਇਹ ਆਪਾਂ ਬਾਈ ਦੋ ਵਾਰੀ ਛੱਡਿਆ, ਇੱਕ ਵਾਰੀ ਹਰ ਗਿਆ ਇਹ ਤੇ ਇੱਕ ਵਾਰੀ ਜਿੱਤ ਗਿਆ ਸੀ। ਪਹਿਲੀ ਵਾਰੀ ਛੱਡਿਆ ਬਾਦਲ ਇਹ, ਉਦਣ ਬਾਈ ਹਰ ਗਿਆ ਇਹ, ਠੀਕ ਆ। ਦੂਜੀ ਬਾਜੀ ਆਪਾਂ ਮੁਕਤਸਰ ਦੇ ਨਾਲ ਪਿੰਡ ਆ ਬਈ, ਉੱਥੇ ਛੱਡਿਆ ਸੀਗਾ ਤੇ ਉਦਣ ਬਾਈ ਜਿੱਤ ਗਿਆ ਇਹ, ਬਾਜੀ ਵੰਡੀ ਗਈ ਸੀ, ਠੀਕ ਆ ਬਾਈ। ਉਹ ਪੰਜਾਂ ਛੇਆਂ ਦੀ ਬਾਜੀ ਹੋ ਗਈ ਸੀ, ਉਦਣ ਜਿੱਤਿਆ ਬਈ। ਕਰੋ ਪੈਰ ਚੈੱਕ, ਲਾਲ ਸਿਰਾ, ਠੀਕ ਆ ਬਈ। ਆ ਬਈ ਸਾਰੇ ਵੱਡੇ ਕਬੂਤਰ ਆ ਬਾਈ, ਤੇ ਆਪਾਂ ਸਾਰੇ ਵੇਚਣੇ ਆ ਆਹ, ਠੀਕ ਆ ਬਾਈ। ਕਰੋ ਚੈੱਕ ਬਾਈ, ਸਾਰੇ ਸੇਲ ਆ ਬਈ ਕਬੂਤਰ ਇਹ ਭੂਰੀ ਮਾਹੂਆਣੇ ਦੇ ਬਾਈ, ਜਸਵੀਰ ਬਾਦਲ ਹਨਾ। ਲਓ ਮਿੱਤਰੋ, ਆਹ ਵੀ ਪਿਓਰ ਮੀਰਾ ਵਾ ਬਈ, ਹੈਂ। ਜਿਹੜੇ ਕਬੂਤਰ ਬੜਾ ਕਬੂਤਰ ਆ ਇਹ ਬਈ ਹਨਾ, ਹਰਗੋਬਿੰਦ ਤੇ ਮੀਰਾ ਘਰੋਂ ਹਨਾ ਕਬੂਤਰ ਬਈ। ਇਹ ਉਹਦਾ ਪੱਠਾ ਬਈ, ਇਹ ਆਪ ਵੀ ਬਰੜਾ ਬਾਈ। ਕਰੋ ਚੈੱਕ, ਉਹਦਾ ਪੋਤਾ ਇਹ। ਇੱਧਰਲੇ ਪਾਸੇ ਕਾਲੀ ਅੱਖ ਆ ਬਈ, ਪਿਓਰ ਆ ਬਈ ਇਹ, ਠੀਕ ਆ ਬਈ। ਕਰੋ ਬਈ। ਲੋ ਮਿੱਤਰੋ, ਆ ਜਿਹੜਾ ਤੁਹਾਨੂੰ ਕਬੂਤਰ ਵਿਖਾਇਆ ਇਹ ਬੜਾ ਆ, ਉਹਦਾ ਭਰਾ ਬਈ, ਇਹ ਵੀ ਸਕਾ ਵੱਡੇ ਬਰੜੇ ਦਾ ਇਹ ਵੀ, ਠੀਕ ਆ। ਲੋਕੀ ਆਖ ਦਿੰਦੇ ਆ ਹੁੰਦੇ ਆ ਬਈ ਮੀਰ ਆ, ਕਰੋ ਚੈੱਕ, ਠੀਕ ਆ। ਇਹ ਆ ਵੀ ਬਰੜਾ ਹੀ ਆ ਬਈ, ਠੀਕ ਆ। ਇਹ ਦੋਨੇ ਸਗੇ ਭਾਈ ਆ ਬਈ। ਕਰੋ ਚੈੱਕ ਪੱਲਿਆਂ ਨੂੰ, ਪੈਰ ਚੈੱਕ ਕਰੋ ਬਈ, ਠੀਕ ਆ। ਇਹ ਬੜੇ ਦਾ, ਵੱਡੇ ਬਰੜੇ ਦਾ ਪੁੱਤ ਆ ਬਈ ਇਹ ਵੀ। ਇਹ ਦੋਨੇ ਬਰੜੇ ਕੱਢੇ ਸੀ, ਅਸੀਂ ਰੱਖ ਲਏ ਸੀ ਬਾਈ ਨੇ। ਬਾਈ ਇਹਦਾ ਬਾਈ ਨਹੀਂ ਛੱਡਣੇ ਤੇ ਗਾਂਹ ਔਲਾਦ ਵੀ ਬਹੁਤ ਹੁੰਦੀ ਆ ਬਾਈ ਇਹਨਾਂ ਦੀ। ਇਹ ਬਾਈ ਸੇਲ ਆ ਕਬੂਤਰ ਭੂਰੀ ਮਾਹੂਆਣੇ ਦੇ, ਠੀਕ ਆ ਬਾਈ। ਕਰੋ ਚੈੱਕ। ਤੇ ਇਹ ਕਬੂਤਰ ਬਾਈ ਰਾਣੇ ਜਾਂਦੇ ਜੁੰਦੇ ਨਹੀਂ ਜਮਾਂ ਵੀ ਹਨਾ। ਆਹ ਕਈ ਵਾਰੀ ਨੇਰ ਨੂਰ ਆ ਗਿਆ ਕਬੂਤਰ, ਉਹ ਗੱਲ ਵੱਖਰੀ ਹੋਈ ਹਨਾ। ਉਹ ਕਬੂਤਰ ਜਮਾਂ ਨਹੀਂ ਜਾਂਦੇ ਬਾਈ ਇਹ। ਸਾਡੇ ਕੋਲ ਇੱਕ ਦਾ ਇੱਕ ਵੀ ਨਹੀਂ ਗਿਆ ਬਾਈ, ਕਦੇ ਵੀ ਨਹੀਂ ਗਿਆ ਇਹਨਾਂ ਦਾ।
ਲੋ ਮਿੱਤਰੋ, ਆਹ ਕਬੂਤਰ ਵੀ ਕਿੰਗਰਿਆਂ ਵਾਲੇ ਗਾਲੜ ਦਾ ਤੇ ਮਹਿਮੂ ਵਾਲੇ ਦੀ ਕਬੂਤਰੀ ਦਾ ਬਈ, ਠੀਕ ਆ। ਜਿਹੜੇ ਲਾਲ ਬਗਲਾਂ ਵਾਲੇ ਆਪਣੇ ਉਹਨਾਂ ਚੋਂ ਆਏ ਵੀ, ਪਰ ਮਾਂ ਇੱਕੋ ਹੀ ਇਹਨਾਂ ਦੀ ਤੇ ਪਿਓ ਅੱਡੋ ਅੱਡਾ, ਠੀਕ ਆ ਬਈ। ਜਿਹੜਾ ਇੱਥੇ ਆਪਣਾ ਬਗਲਾਂ ਵਾਲਾ ਕਬੂਤਰ ਉੱਡਿਆ, ਇਹ ਵੀ ਆਪ ਬਾਜ਼ੀਆਂ ਉੱਡਿਆ ਵੀ, ਇਹਦਾ ਪੁੱਤ ਹੀ ਬਹੁਤ ਉੱਡਿਆ ਸੀ। ਇਹਦਾ ਪੁੱਤ ਉੱਡਿਆ ਸੀ ਕਾਲੀ ਬਗਲ ਕਾਲੀ ਪਿੱਠ। ਪਹਿਲਾ ਉੱਡਿਆ ਜੈਮਨ ਵਾਲੇ, ਉਦਣ ਢੰਗ ਚੜਿਆ ਬਈ। ਫਿਰ ਥਾਰੇ ਉੱਡਿਆ, ਥਾਰੇ ਥਾਰੇ ਤੋਂ ਪਹਿਲਾ ਨੰਬਰ ਜੇਤੂ ਸੀ ਬਈ, ਠੀਕ ਆ। ਇਹਦਾ ਪੁੱਤ ਸੀ ਉਹ, ਉਹਦੀ ਕਾਲੀ ਬਗਲ ਕਾਲੀ ਪਿੱਠ ਸੀ, ਇਹਦੀ ਕੱਲੀ ਪੂਛ ਕਾਲੀ ਸੀ ਬਈ, ਠੀਕ ਆ ਬਈ। ਤੇ ਆਪ ਵੀ ਬਾਜ਼ੀਆਂ ਉੱਡਿਆ ਬਈ ਦੋ ਤਿੰਨ, ਬਾਈ ਨੂੰ ਪਤਾ, ਠੀਕ ਆ। ਕਰੋ ਚੈੱਕ ਬਈ। ਇਹ ਹੈਗਾ ਬਈ ਕਿੰਗਰਿਆਂ ਵਾਲੇ ਗਾਲੜ ਦਾ ਤੇ ਮਹਿਮੂ ਵਾਲੀ ਕਬੂਤਰੀ ਦਾ ਬਈ, ਠੀਕ ਆ ਬਈ। ਇਹ ਬਾਈ ਨੇ ਰੱਖ ਲਿਆ ਸੀਗਾ, ਇਹ ਵੀ ਵਿਕਾਊ ਆ ਬਈ ਕਬੂਤਰ। ਖੱਟੀਆਂ ਅੱਖਾਂ, ਭੂਰੀ ਨੋਕ ਆ ਬਈ, ਲਾਲ ਸਿਰਾ। ਲਓ ਮਿੱਤਰੋ, ਆ ਵੀ ਆਪਣੀ ਜਿਹੜੀ ਚੀਨੀ ਨੀ ਉੱਡੀ ਸੀ ਬਾਹਲੀਆਂ ਵਾਰੀਆਂ, ਇਹ ਉਹਦਾ ਭਰਾ ਬਾਈ। ਤੇ ਵੀ ਆਪਦੀ ਵੀ ਹਰੀ ਲਾਲ ਬਗਲ ਹੁੰਦੀ ਸੀ ਬਾਈ, ਠੀਕ ਆ ਬਾਈ। ਤੇ ਇਹਦੀ ਭੈਣ ਮੈਨੂੰ ਲੱਗਦਾ ਬਾਈ ਛੇ ਸੱਤ ਬਾਜੀ ਜਿੱਤੀ ਸੀ, ਉਹਦੀ ਹਰੀ ਲਾਲ ਬਗਲ ਸੀ ਬਾਈ, ਠੀਕ ਆ। ਤੇ ਇਹ ਉਹਦਾ ਭਰਾ ਬਾਈ ਸਗਾ, ਇਹ ਅਸੀਂ ਰੱਖ ਲਿਆ ਸੀਗਾ। ਮੈਂ ਬਾਜ਼ੀਆਂ ਤੇ ਵੀ ਛੁੱਟਿਆ ਬਾਈ, ਪਰ ਮੈਨੂੰ ਐ ਨਹੀਂ ਪਤਾ ਵੀ ਕਿੱਥੇ ਕਿੱਥੇ ਛੁੱਟਿਆ, ਠੀਕ ਆ। ਤੇ ਇਹ ਰੱਖ ਲਿਆ ਬਾਈ, ਇਹ ਵੀ ਸੀਲਾ ਕਬੂਤਰ ਵਿਕਾਊਗਾ, ਕਰੋ ਚੈੱਕ ਬਾਈ। ਇਹ ਵੀ ਬਾਈ ਹੱਬਾ ਬਲਾਡਾ, ਹੱਬਿਆਂ ਚੋਂ ਆ ਜਾਂਦਾ ਇਹ ਵੀ। ਖੱਟੀਆਂ ਅੱਖਾਂ, ਕਾਲੀ ਨੋਕ, ਠੀਕ ਆ, ਕਾਲ ਸਿਰਾ ਆ, ਪੁੰਜਾ ਕਾਲਾ ਬਾਈ, ਠੀਕ ਆ। ਇਹਦੀ ਭੈਣ ਸੀ ਉਹ ਵੱਧ ਕਾਲੀ ਚੁੰਨੀ ਸੀ, ਇਹ ਘੱਟ ਆ, ਠੀਕ ਆ ਬਈ। ਪੈਰ ਚੈੱਕ ਕਰ ਲਓ। ਲੋ ਮਿੱਤਰੋ, ਆਹ ਜਿਹੜਾ ਬਾਂਬਾ ਵੱਡਾ ਸੀ, ਆਹ ਉਹਦਾ ਪੋਤਾ ਬਈ, ਠੀਕ ਆ। ਖੱਟੀਆਂ ਅੱਖਾਂ, ਚਿੱਟੀ ਨੋਕ, ਤੇ ਆਪ ਵੀ ਬਾਜ਼ੀਆਂ ਛੁੱਟਿਆ ਬਈ ਇਹ, ਦੂਸਰਾ ਵੀ ਜਿੱਤਿਆ ਤੇ ਕਹਿਰ ਵੀ ਉੱਡਿਆ ਬਈ ਇਹ। ਤੇ ਪਹਿਲੀ ਬਾਜੀ ਉੱਡਿਆ ਸੀਗਾ ਜੀ ਇੱਧਰ ਝੋੜਕਣਾ ਪਿੰਡ ਆ ਅਬੋਹਰ ਕੋਲੇ, ਠੀਕ ਆ। ਉੱਧਰ ਢਾਂਗੀ ਚੜਿਆ ਬਈ ਜਿੱਤ ਕੇ, ਠੀਕ ਹੈ। ਉਧਰ ਟਾਈਮ ਤਾਂ ਵਾਹਵਾ ਨੇ ਕਰਤਾ ਸੀ ਕਬੂਤਰਾਂ ਨੇ। ਫਿਰ ਦੂਜੀ ਬਾਜੀ ਛੱਡਿਆ ਮੋਠਾਂ ਵਾਲੀ, ਉਦਣ ਦੂਸਰਾ ਜਿੱਤਿਆ ਬਈ ਇਹ। ਤੀਜੀ ਬਾਜੀ ਛੱਡਿਆ ਨਾਮ ਨਗਰ ਉਦਣ, ਤੇ ਚੌਥੀ ਵਾਰੀ ਬਈ ਇਹ ਜਲਾਲਾਬਾਦ ਕੋਲੇ ਪਿੰਡ ਆ ਅਠਾਰਾਂ ਅਠਾਰਾਂ ਨਹੀਂ ਬਈ, ਉਹ ਦੂਜਾ ਕੱਟੀ ਮੈਂ ਭੁੱਲ ਗਿਆ। ਚੌਥੀ ਬਾਜੀ ਫੇਰ ਬਈ ਖੁੰਦੜਾ ਖੁੰਦਰਾ ਛੱਡਿਆ ਇਹ ਜਲਾਲਾਬਾਦ ਦੇ ਪਰਲੇ ਪਾਸੇ ਬਈ, ਪਿੰਡ ਮੈਨੂੰ ਯਾਦ ਨਹੀਂ ਸੀ। ਨਿੱਕਾ ਜਿਹਾ ਬੈਠ ਸੀ ਬਈ, ਉਦੋਂ ਜਿੱਤਿਆ ਇਹ, ਢਾਂਗੀ ਤੇ ਬੈਠਾ ਰਾਤ ਨੂੰ ਜਿੱਤ ਕੇ, ਠੀਕ ਆ। ਤੇ ਇਹ ਕਬੂਤਰ ਵਿਕਾਊ ਆ ਬਈ। ਇਹ ਆ ਬੰਬ ਵਾਲੇ ਦੇ ਆ, ਲਾਲ ਕਾਂਤਲਾ ਦੂਸਰਾ ਟੁੱਡਾ ਬਈ, ਥੱਲੇ ਗਲੀਆਂ ਪੈ ਪੈ, ਠੀਕ ਆ। ਪੈਰ ਚੈੱਕ ਕਰੋ ਬਈ। ਆ ਠੱਲਾਂ ਬਈ ਵੱਡੀਆਂ, ਸਾਰੇ ਵੱਡੇ ਕਬੂਤਰਾਂ ਦੇ ਠੱਲਾਂ ਪਾਈਆਂ ਹਨਾ। ਲੋ ਮੈਂ ਤੋਂ ਜਿਹੜਾ ਤੁਹਾਨੂੰ ਬਾੜੇ ਵਿਖਾਏ ਸੀ, ਆ ਵੀ ਉਹਨਾਂ ਦਾ ਭਰਾ ਹੀ ਆ ਬਾਈ, ਠੀਕ ਆ। ਸ਼ਾਹ ਖਾਸ ਚਿੱਟੀ ਨੋਕ, ਕਰੋ ਚੈੱਕ ਬਈ। ਇਹ ਵੀ ਮੀਰ ਆਪਦੇ ਹਰਗੋਬਿੰਦ ਵਾਲਿਆਂ ਦੇ ਕਬੂਤਰ ਬਈ, ਪਿਓਰ ਜਮਾ ਇੱਕ ਸੌ ਇੱਕ ਪਰਸੈਂਟ, ਕਰੋ ਚੈੱਕ।
ਪਰਲੇ ਪਾਸੇ ਤੋਂ ਵੀ ਛੱਡੀ।
ਬਾਤ ਨੂੰ
ਨਹੀਂ ਨਹੀਂ, ਕੋਈ ਨਾ, ਦੁਬਾਰਾ ਤੁਹਾਨੂੰ ਕੀ ਇਹ ਚੁੱਟ ਦਿਖਾਈਦਾ।
ਲਓ ਬਈ ਝੁੱਟ।
ਬਸ।
ਕੱਟ ਦੇਗਾ?
ਨਹੀਂ ਆ, ਕੋਈ ਚੱਕਰ ਨਹੀਂ, ਕੱਟਣਾ ਕੀ ਆਪਾਂ ਆਪਾਂ ਕਿਹੜਾ ਗਲਤ ਦਿਖਾਇਆ ਕੋਈ।
ਆ ਵੀ ਕਬੂਤਰ ਬਈ ਕਿੰਗਰ ਵਾਲੇ ਗਾਲੜ ਦਾ, ਠੀਕ ਆ। ਤੇ ਕਬੂਤਰੀ ਬਾਈ ਨੂੰ ਪਤਾ ਹੋਰ ਲੱਗੀ ਸੀ, ਠੀਕ ਆ। ਇਹ ਵੀ ਰੱਖਿਆ ਬਾਈ, ਕਰੋ ਚੈੱਕ ਬਾਈ, ਪੈਰ ਚੈੱਕ ਕਰੋ, ਕੱਦ ਕਾਠ ਕਬੂਤਰ ਦਾ ਚੈੱਕ ਕਰੋ ਬਾਈ। ਚਿੱਟੀਆਂ ਅੱਖਾਂ, ਕਾਲੀ ਨੋਕ, ਠੀਕ ਆ ਬਾਈ। ਇਹ ਵੀ ਕਿੰਗਰਾਂ ਵਾਲੇ ਗਾਲੜ ਦੇ ਆ ਬਾਈ। ਲੋ ਮਿੱਤਰੋ, ਆ ਵੀ ਰਾਂਝੇ ਘੁੱਗਾ ਤੇ ਬਾਈ ਭੂਰੀ ਦੇ ਮਾਹੂਆਂ ਨੇ ਉਹਨਾਂ ਦਾ ਕਬੂਤਰ ਮਿੱਸਾ ਗੜਾਇਆ ਸੀਗਾ, ਠੀਕ ਆ। ਤੇ ਆਪ ਵੀ ਬਾਈ ਛੱਡਿਆ ਸੀ ਬਾਈ ਇਹ ਰਥੜੀਆਂ ਹਰਾ ਘੰਡ ਦੋਨੇ ਲੀਕਾਂ ਲਾ ਦੇ ਹਰ ਗਿਆ ਸੀ ਉਧਰ, ਠੀਕ ਆ। ਤੇ ਇਹਦੇ ਆਪਦੀ ਲਾਤ ਵੀ ਬਹੁਤ ਉੱਡੀ ਆ ਬਾਈ। ਇੱਥੇ ਦਾ ਪੁੱਤ ਉੱਡਿਆ ਬਈ ਢਾਬਾ, ਹਰਾ ਘੰਡ ਦੋਨੇ ਲੀਕਾਂ ਲਾਲ ਬਾਹਲਾ ਉੱਡਿਆ ਉਧਰ, ਠੀਕ ਆ ਬਾਈ। ਉਧਰ ਬਾਈ ਜਿੱਤੀ ਆ, ਤਿੰਨਾਂ ਦੀ ਬਾਜੀ ਹੋਈ ਆ ਬਾਈ, ਦੂਜਾ ਨੰਬਰ ਬਣਾਇਆ ਉਹਨੇ, ਠੀਕ ਆ। ਫਿਰ ਉਹ ਉਹਨੇ ਛੱਡਤਾ ਖਿੰਨੇ ਖੜੇ, ਉਧਰ ਹਰ ਗਿਆ। ਇੱਕ ਬਾਈ ਬਿੱਲਾ ਲੈ ਕੇ ਛੱਡਿਆ ਸੀ ਬਾਈ, ਉਹਦਾ ਪੁੱਤ ਬਾਈ ਬਿੱਲੇ ਨੇ ਛੱਡਿਆ ਸੀ, ਪਤਾ ਨਹੀਂ ਕਿਹੜੇ ਪਿੰਡ, ਉਹਦੇ ਲਾਲ ਘੰਡ ਹਰੀ ਲੀਕ ਸੀ ਉਧਰੋਂ, ਉਹ ਵੀ ਕਬੂਤਰ ਹਿੱਸੇ 'ਚ ਆਇਆ, ਠੀਕ ਆ। ਲੱਭਿਆ ਨਹੀਂ ਪਰ ਬਾਈ ਉਹ, ਠੀਕ ਆ। ਉਹਨਾਂ ਦਾ ਕਬੂਤਰ ਇਹ ਰਾਂਝੇ ਵਾਲੇ, ਰਾਂਝੇ ਵਾਲਾ ਤੇ ਬਾਈ ਵਾਲੇ ਮਿੱਸੇ ਕਬੂਤਰ, ਚਿੱਟੀਆਂ ਅੱਖਾਂ ਦੇ। ਕਰੋ ਚੈੱਕ ਬਈ ਪੈਰ।
ਲੋ ਮਿੱਤਰੋ, ਆਹ ਪੱਠਾ ਵੀ ਰੱਖਿਆ ਜਿਹੜਾ ਵੱਡਾ ਜੋੜਾ ਸੀ ਬਾਈ ਹਜ਼ਾਰ ਵਾਲਾ ਹਨਾ, ਜਿਹੜੇ ਬਾਈ ਤਾਰੀਖ ਲੈ ਕੇ ਲੀਲਾਂ ਵਾਲੇ ਆ, ਉਹਨਾਂ ਦਾ ਪੋਤਾ ਬਾਈ। ਠੀਕ ਆ ਬਾਈ, ਕਰੋ ਚੈੱਕ ਪੱਲੇ। ਇਹ ਵੀ ਰੱਖਿਆ ਸੀ ਬਾਈ।
ਇਹ ਗੱਲ ਵੀ।
ਇਹ ਵੀ ਕਬੂਤਰ ਬਹੁਤ ਚੰਗਾ ਬਾਈ, ਬਹੁਤ ਉੱਡੇ ਇਹਦੇ ਆਪਦੇ ਹਨਾ, ਤੇ ਆਪ ਵੀ ਬਹੁਤ ਚੰਗਾ ਬਲੱਡ ਆ ਇਹ ਹਨਾ। ਚਿੱਟੀਆਂ ਅੱਖਾਂ, ਕਾਲੀ ਨੋਕ, ਇਹ ਤੇ ਬਹੁਤ ਚੰਗੇ ਉੱਡੇ ਬਾਈ ਆਪਣੇ ਕੋਲ ਕਬੂਤਰ ਅੱਛੇ ਹਨਾ। ਲੋ ਮਿੱਤਰੋ, ਆ ਭੂਰੀ ਮਾਹੂਆਣੇ ਦੇ ਕਬੂਤਰ ਆ ਬਾਈ, ਠੀਕ ਆ। ਇਹ ਸਾਰੇ ਕਬੂਤਰ ਸੇਲ ਆ ਬਾਈ, ਵੱਡੇ ਕਬੂਤਰ ਆ। ਕਰੋ ਚੈੱਕ ਬਾਈ। ਇਹਨਾਂ 'ਚ ਵੱਡੇ ਕਬੂਤਰ ਵੀ ਹੈਗੇ ਆ ਬਾਈ, ਬਾਜ਼ੀਆਂ ਛੁੱਟੇ ਆ ਹਨਾ, ਪਿਓਰ ਬਲੱਡ ਆ ਇਹਨਾਂ 'ਚ। ਕਰੋ ਚੈੱਕ ਬਾਈ। ਜਿੰਨਾ ਕੁ ਆਪਾਂ ਨੂੰ ਪਤਾ ਸੀ ਬਾਈ ਉਹਨਾਂ ਕੁ ਦੱਸਤਾ ਤੁਹਾਨੂੰ, ਬਾਕੀ ਬਈ ਬਾਈ ਨੂੰ ਪਤਾ ਹਨਾ। ਕਿ ਹਜੇ ਬਾਈ ਹੋਰ ਵੀ ਕਬੂਤਰ ਹੈਗੇ ਆ ਹਨਾ। ਇੱਧਰ ਆ ਬੈਠੇ ਕਬੂਤਰੀਆਂ ਵੱਡੀਆਂ, ਠੀਕ ਆ।
ਆਹ ਖੁੱਡੇ 'ਚ।
ਉਹ ਆ ਬੈਠੇ ਕਬੂਤਰ ਵਿਕਾਊ ਆ ਬਾਈ। ਅੱਜ ਮੀਂਹ ਆ ਗਿਆ ਭਰਾਵੋ। ਤੇ ਮਿੱਤਰੋ, ਆਹ ਕਰੋ ਚੈੱਕ, ਵੱਡੀਆਂ ਕਬੂਤਰੀਆਂ ਸਾਰੀਆਂ ਵਿੱਚ ਪੱਠੀਆਂ ਰੋਕੀਆਂ ਹਨਾ, ਤੇ ਉਹ ਵੱਡੀਆਂ ਕਬੂਤਰੀਆਂ ਬਈ ਇਹ 'ਚ ਹਨਾ, ਬਾਜ਼ੀਆਂ ਛੁੱਟੀਆਂ ਵੀ ਹੈਗੀਆਂ ਬਈ ਇਹ 'ਚ। ਕਰੋ ਚੈੱਕ। ਭੂਰੀ ਮਾਹੂਆਣੇ ਵਾਲੇ ਦੇ ਬਈ ਸਾਰੇ ਕਬੂਤਰ ਵਿਕਾਊ ਆ ਬਈ। ਤੇ ਕਬੂਤਰੀਆਂ ਬਈ ਤੁਹਾਨੂੰ ਦੱਸਾਂਗੇ ਅਗਲੇ ਪਾਰਟ 'ਚ, ਕੱਲੀ ਕੱਲੀ ਦੀ ਕਰਾਵਾਂਗੇ ਹਾਂ ਚੈੱਕ ਵੀ ਕਿਹੜੀ ਕਿੱਥੇ ਛੱਟੀ ਹੈ, ਕਿਹੜੀ ਕਿਹੜੀ ਆ ਹਨਾ, ਤੁਹਾਨੂੰ ਸਾਰਾ ਦੱਸਾਂਗੇ ਬਈ। ਕਰੋ ਚੈੱਕ ਬਈ, ਵੱਡੀਆਂ ਕਬੂਤਰੀਆਂ ਬਈ ਆਹ, ਠੀਕ ਆ। ਇਹਨਾਂ ਦੇ ਵਿੱਚੋਂ ਬਾਜ਼ੀਆਂ ਛੁੱਟੀਆਂ ਵੀ ਕਬੂਤਰੀਆਂ। ਚੱਕੋ ਜੀ ਡੱਬੀ ਵੱਡੀ। ਆਹ ਕਬੂਤਰੀ ਬਾਜ਼ੀਆਂ ਬਹੁਤ ਛੁੱਟੀਆਂ ਵੀ ਆਪ।